ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪੌੜੀਆਂ ਥੱਲੇ ਫਿਟਿੰਗ ਕੀਤੀ ਆ ਤੇ ਆਹ ਦੋ ਪੱਲੇ ਲਾਤੇ ਵੱਡੇ, ਤਿੰਨ ਸਲਫਾਂ ਪਾਤੀਆਂ, ਚਾਰ ਖਾਨੇ ਹੋ ਗਏ ਆ। ਖੁੱਲ੍ਹਾ ਸਮਾਨ ਇਹ ਚ ਆ ਜਾਣਾ, 4 ਫੁੱਟ ਬੈਕ ਹੋਇਆ ਜੀ, ਖੁੱਲ੍ਹੀ ਚੰਗੀ ਬਣੀ ਆ। ਤੇ ਦੋ ਪੱਲੇ ਆ ਵਿੱਚ ਵੀ ਛੋਟੇ ਬਣਾਤੇ ਖਾਨੇ, ਛੋਟਾ ਸਮਾਨ ਸਮੂਨ ਰੱਖਣ ਨੂੰ। ਇੱਕ ਆਹ ਦਰਾਜ ਬਣਾਤਾ। ਤੇ ਇੱਥੇ ਆਪਣਾ ਆ ਗਿਆ ਇਨਵਰਟਰ। ਇਨਵਰਟਰ ਦੇ ਵਿੱਚ ਜਾਲੀ ਲਾਤੀ, ਮਤਲਬ ਉਹ ਕ੍ਰੋਸ ਹੁੰਦੀ ਰਹਿੰਦੀ ਆ। ਆਹ ਜਾਲੀ ਲਾਈ। ਆਹ ਆਪਾਂ ਦੋ ਪੱਲੇ ਪਰੇ ਪਾਤੇ ਤੇ ਸਮਾਨ ਸਮੂਨ ਵਾਧਾ ਘੱਟ ਰੱਖਣ ਨੂੰ, ਜਿੱਦਾਂ ਜੋ ਮਰਜ਼ੀ ਰੱਖੀ ਜਾਓ। ਆਹ ਆਪਣਾ ਬਣ ਗਿਆ parase table, ਇਹ ਫੋਲਡ ਹੋ ਜਾਂਦਾ। ਤੇ ਪ੍ਰੈਸ ਕਰਕੇ ਤੇ ਮਤਲਬ ਇਹਦੇ ਵਿੱਚ ਕੱਪੜਾ ਚੱਲ ਜਾਂਦਾ, ਮਤਲਬ ਕੱਪੜਾ ਉੱਪਰ ਇਕੱਠਾ ਨਹੀਂ ਹੁੰਦਾ, ਉੱਪਰ ਇਹਦੇ ਵਿੱਚ ਚੱਲ ਜਾਂਦਾ ਵਾ। ਕੱਪੜੇ ਕਰਕੇ ਫੇਰ ਥੱਲੇ ਕਰ ਦੋ, ਮਤਲਬ ਜਗ੍ਹਾ ਨਹੀਂ ਲੱਗਦੀ ਇਹਦੇ ਵਿੱਚ।